ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਨੇ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਜੀ, ਉਹਦੇ ਵਿੱਚ ਆਪਾਂ ਨੇ ਬੈਲਟ ਦਾ, ਸਲਵਾਰ ਦੇ ਕੁੰਦਿਆਂ ਦਾ, ਕੁੜਤੀ ਦੇ ਵੀ ਪੱਲੇ ਆਪਾਂ ਨੇ ਤਾਰ ਲਏ ਸੀ ਜੀ, ਕਾਟਾਂ ਕੋਈ ਨਹੀਂ ਪਾਈਆਂ। ਅੱਜ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ। ਕੁੜਤੀ ਦੀ ਕਟਿੰਗ ਬਾਰੇ ਆਪਾਂ ਤੁਹਾਨੂੰ ਜਿਵੇਂ ਤੀਰੇ ਦੀਆਂ ਕਾਟਾਂ ਹੋ ਗਈਆਂ, ਮੋਢਿਆਂ ਦੀਆਂ ਹੋ ਗਈਆਂ, ਬਾਹਾਂ ਦੀਆਂ ਕਾਟਾਂ ਹੋ ਗਈਆਂ, ਉਹ ਪੂਰੀ ਡਿਟੇਲ 'ਚ ਦੱਸਾਂਗੇ ਜੀ। ਸਲਵਾਰ ਕੱਟਣੀ ਸੌਖੀ ਹੈਗੀ ਅਤੇ ਪਹਿਲਾਂ ਆਪਾਂ ਸਲਵਾਰ ਕੱਟ ਕਰ ਰਹੇ ਹਾਂਗੇ। ਇਹ ਦੇਖੋ ਜੀ, ਇਹ ਕੱਪੜਾ ਹੈਗਾ ਗਾ ਆਪਣੇ ਕੋਲ ਕੁੰਦਿਆਂ ਦਾ। ਇਹ ਤੁਸੀਂ ਵੀ ਦੁਬਾਰਾ ਵੀ ਨਾਪ ਲਿਓ ਵੀ, ਕਿਉਂਕਿ ਭੁਲੇਖੇ ਨਾਲ ਕਈ ਵਾਰੀ ਦੂਸਰਾ ਕੱਟ ਕਟਿੰਗ ਹੋ ਜਾਂਦਾ। ਇਹ ਪੈਂਤੀ ਇੰਚ ਡਬਲ ਕਰਕੇ ਲੈਂਥ ਹੈ ਜੀ ਆਪਣੀ। ਆਪਾਂ ਨੇ ਬੱਤੀ ਇੰਚ ਦੇ ਕੁੰਦੇ ਕਟਿੰਗ ਕਰਨੇ ਨੇ, ਦੋ ਤਿੰਨ ਇੰਚ ਆਪਣਾ ਇਹ ਭਾਰੀ ਵਧੀਆ ਸਲਵਾਰ ਬਣ ਜੂਗੀ, ਸੈਮੀ ਪਟਿਆਲਾ ਸਲਵਾਰ ਬਣ ਜੂਗੀ ਇਹਦੇ ਵਿੱਚੋਂ। ਅਤੇ ਪਹਿਲਾਂ ਆਪਾਂ ਨੇ ਜਿਹੜਾ ਕੱਪੜਾ ਤਾਰਿਆ ਸੀ ਜੀ, ਉਹਦੇ ਵਿੱਚੋਂ ਬੈਲਟ ਦਾ ਕੱਪੜਾ ਤਾਰ ਲੈਂਦੇ ਹਾਂ। ਬੈਲਟ ਆਪਾਂ ਨੂੰ ਸਾਢੇ ਚਾਰ ਇੰਚ ਲੰਬੀ ਚਾਹੀਦੀ ਹੈ ਜੀ ਅਤੇ ਪੰਜ ਇੰਚ 'ਤੇ ਆਪਾਂ ਸਿਲਾਈ ਮਾਰਨੀ ਆ। ਸਾਢੇ ਸੱਤ ਇੰਚ ਆਪਾਂ ਜਿਹੜੀ ਇਹਦੀ ਕਟਿੰਗ ਕਰਾਂਗੇ, ਸਾਢੇ ਚਾਰ ਇੰਚ ਆਪਾਂ ਨੂੰ ਤਿਆਰ ਚਾਹੀਦੀ ਹੈ ਜਿਹੜੀ ਬੈਲਟ ਹੈ। ਇਹਦੇ ਵਿੱਚ ਆਪਾਂ ਸਾਢੇ ਸੱਤ ਇੰਚ ਦੀ ਬੈਲਟ ਦੀ ਲੰਬਾਈ ਕੱਟ ਦਿਆਂਗੇ ਅਤੇ ਇਹਨਾਂ ਦੀ ਬੈਲਟ ਹੈਗੀ ਜਿਹੜੀ ਤੇਈ ਇੰਚ ਤਿਆਰ ਹੈ, ਆਪਾਂ ਚੌਵੀ ਇੰਚ ਦੀ ਬੈਲਟ ਕਟਿੰਗ ਕਰਾਂਗੇ। ਇੱਥੇ ਪਹਿਲਾਂ ਮੈਂ ਸਾਢੇ ਸੱਤ 'ਤੇ ਨਿਸ਼ਾਨ ਲਾਏ ਨੇ ਜੀ, ਦੋ ਤਿੰਨ ਜਗ੍ਹਾ 'ਤੇ ਨਿਸ਼ਾਨ ਲਾ ਲਏ, ਫਿਰ ਫੱਟੀ ਨਾਲ ਆਪਾਂ ਇੱਕ ਲਾਈਨ ਬਣਾ ਲਾਂਗੇ। ਤੁਹਾਨੂੰ ਇਹਦੇ ਨਾਲ ਕਟਿੰਗ ਕਰਨੀ ਸੌਖੀ ਰਹਿੰਦੀ ਹੈਗੀ। ਅਤੇ ਆਪਾਂ ਸਾਢੇ ਸੱਤ ਇੰਚ ਦੀ ਜਿਹੜੀ ਬੈਲਟ ਦਾ ਕੱਪੜਾ ਤਾਰ ਲੈਂਦੇ ਹਾਂ, ਇਹਦੇ ਵਿੱਚ ਜੋੜ ਪਊਗਾ ਜੀ, ਕਿਉਂਕਿ ਵੀ ਆਪਣਾ ਜਿਹੜਾ ਵੀ ਕੱਪੜੇ ਦਾ ਪਨਾ ਹੁੰਦਾ ਗਾ ਉਹ ਵੱਧ ਤੋਂ ਵੱਧ ਇਕਤਾਲੀ ਜਾਂ ਬਿਆਲੀ ਇੰਚ ਚੌੜਾ ਹੁੰਦਾ ਗਾ। ਇਹਦੇ ਵਿੱਚੋਂ ਬੈਲਟ ਆਪਾਂ ਚੌਵੀ ਇੰਚ ਦੀ ਪੂਰੀ ਨਹੀਂ ਕੱਢ ਸਕਦੇ, ਇਸ ਲਈ ਆਪਾਂ ਨੇ ਲੰਬਾਈ ਤਾਰ ਕੇ ਸਾਈਡ 'ਤੇ ਕਰ ਲਿਆ। ਆਪਾਂ ਇਸ ਤੋਂ ਬਾਅਦ ਲੈਣੀ ਹੈ ਜੀ ਵੀ ਦੇਖੋ, ਇਹਦਾ ਕੋਈ ਰੁੱਖ ਨਹੀਂ ਹੈਗਾ, ਇਹਦੇ ਪੱਤੇ ਦੋਨੋਂ ਸਾਈਡ ਲਾ ਰਹੇ ਜਾ ਰਹੇ ਨੇ। ਜੇਕਰ ਰੁੱਖ ਹੈਗਾ ਤਾਂ ਆਪਾਂ ਰੁੱਖ ਦੇਖ ਕੇ ਨਿਸ਼ਾਨ ਲਾਉਣੇ ਨੇ ਵੀ ਜਿਵੇਂ ਜੇ ਫੁੱਲ ਜਿਵੇਂ ਉੱਪਰ ਨੂੰ ਮੂੰਹ ਹੈਗਾ ਤਾਂ ਉਹਨਾਂ ਦਾ ਉੱਪਰ ਨੂੰ ਹੀ ਹੋਣਾ ਚਾਹੀਦਾ। ਇਸ ਤੋਂ ਬਾਅਦ ਆਪਾਂ ਕੁੜਤੀ ਦਾ ਪੱਲਾ ਲਿਆ ਜੀ। ਦੇਖੋ, ਕੁੜਤੀ ਨੂੰ ਪਹਿਲਾਂ ਮੈਂ ਡਬਲ ਕਰ ਲਿਆ, ਫਿਰ ਫੋਰ ਫੋਲਡ ਕਰ ਲਿਆ, ਕੰਨੀਆਂ ਨੂੰ ਮਤਲਬ ਕਿ ਚਾ ਚਾਰ ਲੜਾ ਕਰ ਲਿਆ। ਤੁਹਾਨੂੰ ਕੰਨੀ ਦੇ ਵਿੱਚ ਦਿਸ ਵੀ ਰਿਹਾ ਗਾ, ਕਿਉਂਕਿ ਟੇਬਲ ਦੇ ਉੱਪਰ ਥੋੜ੍ਹੀ ਜਗ੍ਹਾ ਹੁੰਦੀ ਹੈ ਜੀ, ਆਪਾਂ ਲੰਬਾ ਵਿਛਾ ਕੇ ਨਹੀਂ ਕੱਟ ਸਕਦੇ। ਬਾਕੀ ਜੇਕਰ ਤੁਹਾਨੂੰ ਇੱਕ ਵਾਰੀ ਟੇਬਲ 'ਤੇ ਕਟਿੰਗ ਕਰਨੀ ਹੈਗੀ ਤਾਂ ਤੁਸੀਂ ਨੀਚੇ ਬੈਠ ਕੇ ਕਟਿੰਗ ਕਰਨਾ ਭੁੱਲ ਜਾਓਗੇ। ਇੱਕ ਤਾਂ ਕਟਿੰਗ ਕਰਨੀ ਸੌਖੀ ਹੈ ਜੀ, ਖੜ੍ਹ ਕੇ ਆਰਾਮ ਨਾਲ ਆਪਾਂ ਜਿੱਧਰ ਮਰਜ਼ੀ ਘੁੰਮੀ ਜਾਈਏ, ਬੈਠ ਕੇ ਇੰਨੀ ਜ਼ਿਆਦਾ ਵੀ ਇੱਧਰ ਉੱਧਰ ਨਹੀਂ ਹੋਇਆ ਜਾਂਦਾ ਅਤੇ ਬੈਠਣਾ ਵੀ ਔਖਾ ਲੱਗਦਾ ਗਾ। ਆਪਾਂ ਨੇ ਜਿਵੇਂ ਇਹਦਾ ਵੀਹ ਇੰਚ ਘੇਰਾ ਰੱਖਣਾ ਅਤੇ ਚੌਵੀ ਇੰਚ ਚੌੜਾ ਆਪਾਂ ਇਹਦਾ ਪੱਲਾ ਕ ਤਾਰ ਲਾਂਗੇ। ਇਹ ਕੁੜਤੀ ਦਾ ਪੱਲਾ ਆਪਾਂ ਤਾਰ ਲਿਆ ਜੀ, ਕਿਉਂਕਿ ਪੱਲਾ ਇਸ ਲਈ ਤਾਰਿਆ ਗਾ ਤਾਂ ਆਪਾਂ ਸਲਵਾਰ ਦੀ ਕਟਿੰਗ ਦੱਸ ਰਹੇ ਹਾਂ ਅੱਜ, ਪਰ ਕੁੜਤੀ ਦਾ ਪੱਲਾ ਜੀ ਆਪਾਂ ਜਿਹੜੇ ਸਲਵਾਰ ਦੇ ਵਿੱਚ ਗੋਡੇ ਪਾਉਣੇ ਨੇ ਉਹਦੇ ਕਰਕੇ ਪੱਲਾ ਤਾਰ ਰਹੇ ਆਂਗੇ। ਇਹ ਆਲ ਓਵਰ ਸੂਟ ਹੈਗਾ। ਜੇਕਰ ਵੀ ਆਪਣਾ ਪਲੇਨ ਸਲਵਾਰ ਵਾਲਾ ਹੁੰਦਾ ਤਾਂ ਉਹਦੇ ਵਿੱਚੋਂ ਤਾਂ ਅਲੱਗ ਹੀ ਹੁੰਦਾ ਗਾ ਸਲਵਾਰ ਦਾ ਕੱਪੜਾ, ਪੱਲੇ ਉਹ 'ਚ ਹੀ ਤਾਰਨੇ ਨੇ। ਆਪਾਂ ਚੌਵੀ ਚੌਵੀ ਇੰਚ ਚੌੜਾ ਪੱਲੇ ਤਾਰਤੇ ਜੀ ਦੋ। ਦੇਖੋ, ਇਹ ਕੁੜਤੀ ਦਾ ਬੈਕ ਫਰੰਟ ਪੱਲਾ ਹੋ ਗਿਆ, ਬਾਹਾਂ ਆਪਾਂ ਨੇ ਪਹਿਲਾਂ ਹੀ ਅਲੱਗ ਰੱਖੀਆਂ ਹੋਈਆਂ ਸੀਗੀਆਂ। ਇਹਦੇ ਵਿੱਚੋਂ ਹੁਣ ਜਿਹੜਾ ਸਾਈਡ ਤੋਂ ਕੱਪੜਾ ਉਤਰਿਆਗਾ, ਇਹਦੇ ਵਿੱਚੋਂ ਆਪਾਂ ਸਲਵਾਰ ਦੇ ਪੱਲੇ ਤਾਰਨੇ ਨੇ। ਇਹਨੂੰ ਜੇ ਤਾਂ ਹੁੰਦਾ ਇਹਨਾਂ ਦਾ ਰੁੱਖ ਤਾਂ ਤਾਂ ਤੁਸੀਂ ਐਂ ਦੇਖੋ ਜੀ, ਪਲਟਣਾ ਪੈਂਦਾ ਗਾ ਫਿਰ ਜੇ ਰੁੱਖ ਹੋਵੇ ਉੱਪਰ ਨੀਚੇ। ਜੇਕਰ ਨਾ ਹੋਵੇ ਤਾਂ ਆਪਾਂ ਨੇ ਦੇਖੋ ਦੋਨੇ ਪੱਲੇ ਪੁੱਠੇ ਰੱਖ ਲਏ, ਮਤਲਬ ਕਿ ਸਿੱਧੇ ਪਾਸੇ ਦੇ ਮੂੰਹ ਇੱਕ ਦੂਜੇ ਵੱਲ ਅੰਦਰ ਨੂੰ ਕਰ ਲਏ ਤੇ ਤੇ ਆਪਾਂ ਪ੍ਰੈਸ ਮਾਰ ਲਈ। ਨੀਚੇ ਜਿੰਨਾ ਵੀ ਕੱਪੜਾ ਜੇ ਕੋਈ ਬਾਅਦ ਘਾਟ ਕਾਣ ਵਾਲਾ ਪੈਂਦਾ ਗਾ ਤਾਂ ਆਪਾਂ ਉਹ ਕਾਣ ਵਾਲਾ ਕੱਪੜਾ ਤਾਰ ਦਾਂਗੇ। ਇਸ ਤੋਂ ਬਾਅਦ ਪਹਿਲਾਂ ਆਪਾਂ ਨੇ ਲੰਬਾਈ ਤਾਰਨੀ ਹੈ ਜੀ, ਲੰਬਾਈ ਨਾਪਣੀ ਹੈ। ਐਦੂ ਬਾਅਦ ਜੀ ਆਪਾਂ ਨੇ ਚੌੜਾਈ ਨਾਪਣੀ ਹੈ ਵੀ ਕਿੰਨੇ ਚੌੜੇ ਜਿਹੜੇ ਸਲਵਾਰ ਦੇ ਵਿੱਚ ਆਪਾਂ ਨੇ ਪੱਲੇ ਪਾਉਣੇ ਨੇ। ਪੱਲੇ ਮਤਲਬ ਕਿ ਗੋਡੇ। ਕਈ ਵਾਰੀ ਕਿਸੇ ਨੂੰ ਸਮਝ ਨਹੀਂ ਆਉਂਦਾ ਵੀ ਮੈਂ ਕੀ ਬੋਲ ਰਹੀ ਹਾਂਗੀ। ਇਹ ਸਲਵਾਰ ਦੇ ਆਪਾਂ ਗੋਡਿਆਂ ਦੀ ਕਟਿੰਗ ਕਰ ਰਹੇ ਹਾਂ ਜੀ। ਇਹ ਆਪਾਂ ਸੈਮੀ ਪਟਿਆਲਾ ਸਲਵਾਰ ਦੀ ਤੁਹਾਨੂੰ ਕਟਿੰਗ ਦੱਸ ਰਹੇ ਹਾਂ, ਜਿਹੜੀ ਕਿ ਨਾਰਮਲ ਹੁੰਦੀ ਹੈਗੀ। ਸਟੇਟ ਸਲਵਾਰਾਂ ਦੀ ਵੀ ਅੱਗੇ ਅੱਗੇ ਆਪਾਂ ਦੱਸਾਂਗੇ ਤੁਹਾਨੂੰ, ਪਰ ਪਹਿਲਾਂ ਨਾਰਮਲ ਹਰ ਇੱਕ ਵੀ ਅੱਜ ਕੱਲ੍ਹ ਕੋਈ ਨਾ ਜ਼ਿਆਦਾ ਹੌਲੀ ਨਾ ਭਾਰੀ ਸੈਮੀ ਪਟਿਆਲਾ ਜੀ ਸਲਵਾਰ ਪਾਉਂਦਾ। ਇਹ ਦੇਖੋ ਜੀ, ਆਪਾਂ ਬੱਤੀ ਇੰਚ ਕੁੰਦਿਆਂ ਦੀ ਲੰਬਾਈ ਲੈਣੀ ਹੈ, ਬੱਤੀ ਇੰਚ ਹੀ ਗੋਡੇ ਦੀ ਲੈਣੀ ਹੈ, ਵੱਧ ਘੱਟ ਨਹੀਂ ਲੈਣਾ ਜੀ। ਬੱਤੀ ਇੰਚ ਲੰਬਾਈਆਂ ਕਰਕੇ ਆਪਾਂ ਦੋ ਜਗ੍ਹਾ ਤੇ ਨਿਸ਼ਾਨ ਲਾ ਲਏ। ਇਸ ਤੋਂ ਬਾਅਦ ਲੰਬਾਈ ਲੋਟ ਤੇ ਆਪਾਂ ਨੇ ਕੱਪੜਾ ਤਾਰ ਲਿਆ। ਹੁਣ ਇਸ ਤੋਂ ਬਾਅਦ ਇਹ ਕੱਪ ਬਹੁਤ ਚੌੜਾ ਕੱਪੜਾ ਹੈਗਾ ਜੀ, ਇਹਦੇ ਵਿੱਚੋਂ ਆਪਾਂ ਗਿਆਰਾਂ ਇੰਚ ਜਿਹੜੀ ਚੌੜਾਈ ਪੱਲੇ ਦੀ ਤਾਰਨੀ ਹੈ। ਇਹਦੇ ਵਿੱਚੋਂ ਇਹ ਪੌ ਜਿਹੜਾ ਦਸ ਇੰਚ ਕੱਪ ਪੱਲੇ ਤਿਆਰ ਰਹਿ ਜਾਣਗੇ ਤੇ ਦਸ ਦੇ ਵਿੱਚੋਂ ਆਪਣਾ ਡੇਢ ਡੇਢ ਕੁ ਇੰਚ ਇਹਦੇ ਵਿੱਚ ਪੈ ਜੂਗੀ ਕੁੰਦੇ। ਕੁੰਦੇ ਵੀ ਆਪਾਂ ਜੀ ਵੱਧ ਵੀ ਡੇਢ ਇੰਚ ਪਾਉਣੇ ਨੇ ਤਾਂ ਢਾਈ ਇੰਚ ਚੌੜਾ ਕੁੰਦਾ ਹੋਣਾ ਚਾਹੀਦਾ। ਆਪਾਂ ਨੇ ਇਸ ਤਰ੍ਹਾਂ ਲੰਬਾਈ ਚੌੜਾਈ ਦੇ ਨਿਸ਼ਾਨ ਲਾ ਕੇ ਇਹਨਾਂ ਨੂੰ ਪੱਲਾ ਇਹ ਕੁੜਤੀ ਵੀ ਜਿਹੜੇ ਸਲਵਾਰ ਦੇ ਪੱਲੇ ਆਪਾਂ ਤਾਰ ਲਏ। ਤੇ ਇਹਦੇ ਵਿੱਚ ਢਾਲ ਪਾਉਣੀ ਵੀ ਆਪਾਂ ਤੁਹਾਨੂੰ ਦੱਸਾਂਗੇ। ਜਿਵੇਂ ਕਿ ਆਪਣੀ ਮੂਰੀ ਤੇ ਕੱਪੜਾ ਗਿਰਦਾ ਰਹਿੰਦਾ, ਇਹਦੇ ਲਈ ਸ ਜਿਹੜੇ ਸਲਵਾਰ ਦੇ ਪੱਲੇ ਨੇ ਉਹਦੇ ਵਿੱਚ ਢਾਲ ਪੈਂਦੀ ਹੈ ਜੀ। ਇਹ ਦੇਖੋ, ਇਹਨੂੰ ਮੈਂ ਫੋਲਡ ਕਰ ਲਿਆ, ਜਿਵੇਂ ਕਿ ਆਪਣੀ ਵੀ ਆਪਾਂ ਮੂਰੀ ਬਣਾਉਣ ਵੇਲੇ ਫੋਲਡ ਕਰਦੇ ਹਾਂ। ਇਹਦੇ ਵਿੱਚ ਇੱਕ ਇੰਚ ਆਪਾਂ ਸੈਂਟਰ ਚੋਂ, ਜਿੱਥੋਂ ਕਿ ਵੀ ਆਪਣਾ ਮੂਰੀ ਦੀ ਕਰੀਜ਼ ਬਣਦੀ ਹੈ, ਉੱਥੋਂ ਡਾਊਨ ਪਾਵਾਂਗੇ। ਇਹ ਦੇਖੋ, ਆਪਾਂ ਨੇ ਇੱਥੋਂ ਇੱਕ ਇੰਚ ਡਾਊਨ ਪਾ ਕੇ ਸਿਲਾਈ ਤੋਂ ਇੱਕ ਇੰਚ ਪਹਿਲਾਂ ਤੱਕ ਆਪਾਂ ਇਹਨੂੰ ਖਤਮ ਕਰ ਦੇਣਾ, ਕਿਉਂਕਿ ਇਹ ਮੂਹਰੇ ਮੂਹਰੇ ਜਿਹੜੀ ਮੂਰੀ ਤੇ ਕੱਪੜਾ ਗਿਰਦਾ ਗਾ ਉੱਥੇ ਆਪਾਂ ਨੇ ਢਾਲ ਪਾਤੀ ਇਹਦੇ ਵਿੱਚ। ਹੁਣ ਆਪਾਂ ਇਹਨੂੰ ਤਹਿ ਮਾਰ ਕੇ ਰੱਖ ਦਾਂਗੇ ਜੀ। ਤੇ ਹੁਣ ਆਪਾਂ ਪਹਿਲਾਂ ਬੈਲਟ ਦੀ ਲੰਬਾਈ ਪੂ ਚੌੜਾਈ ਪੂਰੀ ਕਰ ਦਈਏ। ਆਪਣੀ ਬੈਲਟ ਹੈਗੀ ਆ ਜੀ ਚੌਵੀ ਇੰਚ ਕਟਿੰਗ ਕਰਨੀ ਹੈਗੀ। ਇਹ ਦੇਖੋ, ਇਹਦੇ ਵਿੱਚ ਥੋੜ੍ਹਾ ਜਿਹਾ ਜੋੜ ਪਊਗਾ।
ਤੇ ਇਹਦੇ ਵਿੱਚ ਜਿਹੜਾ ਆਪਣੀ ਸਾਈਡਾਂ ਤੋਂ ਕੱਪੜਾ ਉਤਰਿਆ ਗਾ, ਪਹਿਲਾਂ ਆਪਾਂ ਉਹਦੇ ਵਿੱਚ ਦੇਖ ਲਾਂਗੇ, ਜੇਕਰ ਜੋੜ ਉਸੇ 'ਚੋਂ ਪੂਰਾ ਹੋਊ ਤਾਂ ਉਹ 'ਚੋਂ ਪਾ ਦਾਂਗੇ, ਨਹੀਂ ਜਿਹੜੇ ਪੱਲਿਆਂ ਦੇ ਉੱਪਰੋਂ ਕੱਪੜਾ ਲੰਬਾਈਆਂ ਲੋਟ ਉਤਰਿਆ ਗਾ ਆਪਾਂ ਉਹਦੇ ਵਿੱਚੋਂ ਪਾਵਾਂਗੇ ਜੀ। ਇਸ ਤਰ੍ਹਾਂ ਨਾਲ ਆਪਣੇ ਜਿਹੜੀ ਇੱਕ ਤਾਂ ਬੈਲਟ ਕਟਿੰਗ ਹੋ ਜੂਗੀ ਤੇ ਦੂਸਰਾ ਸਲਵਾਰ ਦੇ ਜਿਹੜੇ ਪੱਲੇ ਪਾਉਣੇ ਨੇ ਉਹ ਕਟਿੰਗ ਹੋ ਜਾਣਗੇ। ਇਸ ਤੋਂ ਬਾਅਦ ਰਹਿ ਜਾਣਗੇ ਜੀ ਕੁੰਦੇ। ਕੁੰਦੇ ਕਟਿੰਗ ਕਰਨੇ ਤੁਹਾਨੂੰ ਫਿਰ ਇਸ ਵੀਡੀਓ ਦੇ ਵਿੱਚ ਦੱਸ ਰਹੇ ਹਾਂ, ਤੇ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਇਹ ਦੇਖੋ ਜੀ, ਜਿਹੜਾ ਕੁੜਤੀ ਦੇ ਸਲਵਾਰ ਦੇ ਪੱਲਿਆਂ ਚੋਂ ਲੰਬਾਈ ਲੋਟ ਤੇ ਕੱਪੜਾ ਬਚਿਆ ਸੀਗਾ, ਉਹਨੂੰ ਆਪਾਂ ਇਸ ਤਰੀਕੇ ਨਾਲ ਪੁੱਠਾ ਰੱਖ ਲਿਆ, ਪੈਰ ਪੈਰ ਦਾ ਚੜਾਓ ਕਰਤਾ ਜਿੰਨੀ ਕੁ ਸਿਲਾਈ ਦੇ ਵਿੱਚ ਆਊਗਾ। ਜਮੀ ਸੌਖਾ ਤੇ ਦੇਸੀ ਤਰੀਕਾ ਜੀ। ਬਸ ਇੱਥੋਂ ਤੁਸੀਂ ਜਿੰਨੀ ਬੈਲਟ ਦੀ ਲੰਬਾਈ ਆਪਾਂ ਨੇ ਚੌਵੀ ਇੰਚ ਤੇ ਸੈੱਟ ਕਰੀ ਸੀਗੀ, ਉੱਥੋਂ ਆਪਾਂ ਬਰਾਬਰ ਰੱਖ ਕੇ ਕਟਿੰਗ ਕਰ ਦਾਂਗੇ, ਲੰਬਾਈ ਚੌੜਾਈ ਬਰਾਬਰ ਰੱਖ ਲਾਂਗੇ। ਇਹ ਦੇਖੋ, ਇਹਦੇ ਵਿੱਚ ਜੋੜ ਪੈ ਗਿਆ। ਹੁਣ ਕਿਤੇ ਕਿਤੇ ਆਪਾਂ ਪੰਜ ਪੰਜ ਇੰਚ ਤੇ ਨਿਸ਼ਾਨ ਲਾਉਣੇ ਨੇ ਜਿੱਥੇ ਬੈਲਟ ਦਾ ਸੈਂਟਰ ਬਣਦਾ ਜੀ, ਕਿਉਂਕਿ ਪਿੱਛੇ ਵਾਲੀ ਸਿਲਾਈ ਆਪਣੀ ਵੀ ਬਿਲਕੁਲ ਇਕਸਾਰ ਰਹੇ, ਤੇ ਉੱਥੇ ਆਪਾਂ ਨੇ ਨਿਸ਼ਾਨ ਲਾਤਾ। ਤੇ ਪੰਜ ਪੰਜ ਇੰਚ ਤੇ ਆਪਾਂ ਨੇ ਜਿੱਥੋਂ ਨੇਫਾ ਮੋੜਨਾ ਉੱਥੇ ਨਿਸ਼ਾਨ ਲਾਤੇ। ਇਹਦੇ ਨਾਲ ਇੱਕ ਤਾਂ ਤੁਹਾਨੂੰ ਬਾਰ-ਬਾਰ ਇੰਚੀ ਟੇਪ ਨਹੀਂ ਚੱਕਣਾ ਪੈਂਦਾ, ਇੱਕ ਤੁਹਾਡਾ ਕੰਮ ਸੌਖਾ ਹੋ ਜਾਂਦਾ ਜੀ। ਬੈਲਟ ਨੂੰ ਖੋਲ੍ਹੋ ਤੇ ਚੱਕ ਕੇ ਬਣਾ ਕੇ ਰੱਖ ਦਿਓ। ਇਹ ਦੇਖੋ ਜੀ, ਹੁਣ ਆਪਾਂ ਇਹਨੂੰ ਬੰਨ੍ਹਤਾ, ਕਿਉਂਕਿ ਕਈ ਵਾਰੀ ਭੁਲੇਖੇ ਨਾਲ ਆਪਾਂ ਕਿਸੇ ਵੇਸਟ ਕੱਪੜੇ ਦੀ ਭੁਲੇਖੇ ਨਾਲ ਬੈਲਟ ਵਰਤ ਲੈਂਦੇ ਹਾਂ, ਬਾਅਦ 'ਚ ਔਖੇ ਹੁੰਦੇ ਹਾਂ। ਇਹ ਦੋ ਚੀਜ਼ਾਂ ਆਪਣੀਆਂ ਕਟਿੰਗ ਹੋ ਗਈਆਂ ਜੀ, ਸਲਵਾਰ ਦੇ ਪੱਲੇ ਤੇ ਬੈਲਟ। ਹੁਣ ਆਪਾਂ ਨੇ ਕੁੰਦੇ ਕਟਿੰਗ ਕਰਨੇ ਨੇ। ਮੈਂ ਟੇਬਲ ਦੇ ਉੱਤੇ ਹੀ ਸਲਵਾਰ ਦੀ ਕਟਿੰਗ ਕਰਦੀ ਹਾਂ, ਜਿੰਨੀ ਮਰਜ਼ੀ ਭਾਰੀ ਸਲਵਾਰ ਹੋਵੇ। ਮੈਂ ਇਹਨਾਂ ਨੂੰ ਕੀ ਕਰਦੀ ਹਾਂ ਜੀ, ਪਹਿਲਾਂ ਡਬਲ ਫੋਲਡ ਕਰ ਲੈਂਦੀ ਹਾਂ, ਫਿਰ ਕੰਨੀ ਨਾਲ ਕੰਨੀ ਮਿਲਾ ਕੇ ਫੋਰ ਫੋਲਡ ਕਰ ਲੈਂਦੀ ਹਾਂ। ਬਸ ਫਿਰ ਇਸ ਤਰੀਕੇ ਨਾਲ ਮੇਰੀ ਸਲਵਾਰ ਦੀ ਕਟਿੰਗ ਹੋ ਜਾਂਦੀ ਹੈ। ਤੁਹਾਨੂੰ ਇਹ ਤਰੀਕਾ ਵੀ ਆਪਾਂ ਦੱਸਾਂਗੇ, ਪਰ ਅੱਜ ਤੁਹਾਨੂੰ ਆਪਾਂ ਨੀਚੇ ਵਿਛਾ ਕੇ, ਪੱਲੇ ਵਿਛਾ ਕੇ ਕਟਿੰਗ ਕਰਨੀ ਦੱਸ ਦਿਆਂਗੇ। ਮੈਂ ਤਾਂ ਜੀ ਦੇਖੋ, ਜਿਵੇਂ ਮੈਂ ਹੁਣ ਵਿਛਾਇਆ ਗਾ ਵੀ ਫੋਰ ਫੋਲਡ ਕੀਤਾ ਗਾ, ਇਸ ਤਰੀਕੇ ਨਾਲ ਜਿਹੜੀ ਸਲਵਾਰ ਦੀ ਕਟਿੰਗ ਕਰਦੀ ਆਂਗੀ। ਕੁੰਦੇ ਕਟਿੰਗ ਮੇਰੇ ਹਮੇਸ਼ਾ ਇਸੇ ਟੇਬਲ 'ਤੇ ਹੀ ਹੁੰਦੇ ਨੇ ਜੀ, ਜਿੰਨੀ ਮਰਜ਼ੀ ਭਾਰੀ ਸਲਵਾਰ ਹੋਵੇ। ਦੇਖੋ ਜੀ, ਮੈਂ ਇਸ ਤਰੀਕੇ ਨਾਲ ਕੁੰਦਿਆਂ ਦੀ ਕਟਿੰਗ ਕਰ ਲੈਂਦੀ ਹੈਗੀ। ਟੇਲਰ ਹਮੇਸ਼ਾ ਇਸੇ ਤਰੀਕੇ ਨਾਲ ਕਟਿੰਗ ਕਰਦੇ ਨੇ ਜੀ। ਨੀਚੇ ਫਰਸ਼ 'ਤੇ ਵਿਛਾ ਕੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਗਾ, ਅਤੇ ਇਸ ਤਰੀਕੇ ਨਾਲ ਮਿੰਟਾਂ ਦੇ ਵਿੱਚ ਕਟਿੰਗ ਹੋ ਜਾਂਦੀ ਹੈ। ਬਸ ਇੱਥੋਂ ਸੈਂਟਰ ਆਪਾਂ ਨਾਪ ਕੇ ਇੱਕ ਕੁੰਦਾ ਨੀਚੇ ਵਾਲੇ ਦੋ ਪੱਲਿਆਂ 'ਚੋਂ ਪੈ ਜਾਂਦੀ ਹੈ, ਇੱਕ ਦੀ ਕਾਟ ਇੱਕ ਦੀ ਉੱਪਰ ਵਾਲੇ ਦੋ ਪੱਲਿਆਂ 'ਚੋਂ ਪੈ ਜਾਂਦੀ ਹੈ। ਅਤੇ ਇਹ ਕੱਪੜੇ ਨੂੰ ਜੀ ਆਪਾਂ ਡਬਲ ਫੋ ਫੋਲਡ ਕਰਕੇ, ਦੋਨੋਂ ਕੰਨੀਆਂ ਖੋਲ੍ਹੀਆਂ ਹੋਈਆਂ ਨੇ ਜੀ, ਇਹ ਮੇਰਾ ਫੋਲ ਫੋਰ ਫੋਲਡ ਨਹੀਂ ਹੈਗਾ, ਇਹਨੂੰ ਆਪਾਂ ਸਿੱਧਾ ਵਿਛਾ ਲਿਆ ਜਿਵੇਂ ਕਿ ਨੀਚੇ। ਇਸ ਤੋਂ ਬਾਅਦ ਜੀ ਆਪਾਂ ਨੇ ਦੇਖੋ ਬੱਤੀ ਇੰਚ ਦੇ ਕੁੰਦੇ ਰੱਖਣੇ ਨੇ। ਬੱਤੀ ਇੰਚ 'ਤੇ ਆਪਾਂ ਨੇ ਲੰਬਾਈ ਲੈ ਲਈ, ਜਿਹੜਾ ਕੱਪੜਾ ਬਚਦਾ ਉਹ ਨੀਚੇ ਰਹਿ ਗਿਆ, ਆਪਣੀ ਝੋਲੀ ਵਾਲੀ ਸਾਈਡ ਰਹਿ ਜੂਗਾ। ਬੱਤੀ ਇੰਚ 'ਤੇ ਆਪਾਂ ਨੇ ਨਿਸ਼ਾਨ ਲਾ ਲਿਆ। ਨਿਸ਼ਾਨ ਲਾਉਣ ਤੋਂ ਬਾਅਦ ਦੇਖੋ, ਇੱਕ ਦਾ ਕੁੰਦਾ ਇੱਧਰਲੀ ਸਾਈਡ ਤੋਂ ਆਊਗਾ, ਇੱਕ ਦਾ ਦੂਸਰੀ ਸਾਈਡ ਕੰਨੀ ਤੋਂ ਉਲਟ ਸਾਈਡ 'ਤੇ ਆਊਗਾ। ਜਿਹੜੀ ਸਾਈਡ ਆਪਾਂ ਨੇ ਕੁੰਦ ਇੱਕ ਦਾ ਕੁੰਦਾ ਰੱਖਿਆ, ਉਹ ਦੂਜੀ ਸਾਈਡ ਉਹਦੀ ਝੋਲੀ ਆ ਜੂਗੀ। ਅਤੇ ਇੱਥੋਂ ਜਿੱਥੋਂ ਕੁੰਦਾ ਆਪਾਂ ਉਲਟ ਸਾਈਡ ਰੱਖਾਂਗੇ ਤਾਂ ਇੱਕ ਨੂੰ ਦੂਜੇ ਨਾਲ ਜਦੋਂ ਮਿਲਾਵਾਂਗੇ, ਉਹ ਆਪਣੀ ਜਿਹੜੀ ਕੁੰਦਿਆਂ ਦੀ ਕਾਟ ਪੈ ਜੂਗੀ। ਅਤੇ ਹਮੇਸ਼ਾ ਕੁੰਦੇ ਇਸੇ ਤਰੀਕੇ ਨਾਲ ਕੱਟੇ ਜਾਂਦੇ ਨੇ ਜੀ। ਜਿਹੜੀ ਇੱਕ ਸਾਈਡ ਇੱਕ ਸਾਈਡ 'ਤੇ ਕੁੰਦਾ ਹੁੰਦਾ, ਦੂਸਰੀ ਸਾਈਡ ਦੂਜੇ ਦੀ ਝੋਲੀ ਹੁੰਦੀ ਹੈਗੀ। ਇਹ ਦੇਖੋ ਜੀ, ਆਪਾਂ ਨੇ ਮੂਹਰੀ ਦੇ ਕੁੰ ਨਿਸ਼ਾਨ ਕੁੰਦੇ ਦਾ ਲਾ ਲਿਆ ਅਤੇ ਇਹਦੀ ਉਲਟ ਸਾਈਡ ਨਿਸ਼ਾਨ ਲਾ ਲਿਆ ਕੁੰਦੇ ਦਾ। ਇਹ ਆਪਾਂ ਢਾਈ ਤੋਂ ਤਿੰਨ ਇੰਚ ਦਾ ਲਾ ਸਕਦੇ ਹਾਂ ਜੀ। ਅਤੇ ਜੇਕਰ ਵੀ ਆਪਣੇ ਜਿਹੜੇ ਸਲਵਾਰ ਦੇ ਪੱਲੇ, ਕਈ ਵਾਰੀ ਕੋਈ ਭਾਰੀ ਬੰਦਾ ਹੁੰਦਾ, ਉਹਦੇ ਪੱਲੇ ਘੱਟ ਚੌੜੇ ਹੁੰਦੇ ਨੇ, ਤਾਂ ਤੁਸੀਂ ਕੁੰਦਾ ਉਸ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਪਰ ਨੋਰਮਲ ਢਾਈ ਤੋਂ ਤਿੰਨ ਇੰਚ ਚੌੜਾਈ ਦਾ ਆਪਾਂ ਕੱਟਦੇ ਹੁੰਦੇ ਹਾਂ। ਅਤੇ ਦੇਖੋ, ਇੱਕ ਚੀਜ਼ ਮੈਂ ਹੋਰ ਕੱਟਦੀ ਹਾਂ, ਜਿਵੇਂ ਆਪਾਂ ਨੇ ਸੈਂਟਰ ਕੱਪੜੇ ਦਾ ਸੈਂਟਰ ਕਰ ਲਿਆ ਅਤੇ ਲੰਬਾਈ ਲੋਟ ਵੀ ਮੈਂ ਸੈਂਟਰ ਕਰ ਲਿਆ। ਸੈ ਜਿਵੇਂ ਮਤਲਬ ਕਿ ਪੈਂਤੀ ਇੰਚ ਲੰਬਾਈ ਆ ਤਾਂ ਸਾਢੇ ਸਤਾਰਾਂ 'ਤੇ ਮੈਂ ਨਿਸ਼ਾਨ ਲਾ ਲਿਆ। ਜੇ ਛੱਤੀ ਹੁੰਦੀ ਤਾਂ ਅਠਾਰਾਂ 'ਤੇ ਲੱਗ ਜਾਂਦਾ। ਇਹਦੇ ਵਿਚਾਲਾ ਜਾਂ ਮਿਣ ਕੇ ਤੁਸੀਂ ਇਹ ਨਿਸ਼ਾਨ ਲਾ ਲਓ। ਅਤੇ ਜਿਹੜਾ ਇਹ ਇੰਚੀ ਟੇਪ ਆਪਾਂ ਦੂਜੇ ਕੁੰਦੇ ਨਾਲ ਮ ਮਿਲਾਉਣਾ ਗਾ, ਇਹ ਤੁਹਾਡੇ ਇਸ ਸੈਂਟਰ ਵਾਲੇ ਨਿਸ਼ਾਨ ਦੇ ਉੱਤੋਂ ਦੀ ਜਾਣਾ ਚਾਹੀਦਾ ਗਾ। ਇਹਦੇ ਨਾਲ ਆਪਣਾ ਜਿਹੜਾ ਕਈ ਵਾਰੀ ਜਦੋਂ ਆਪਾਂ ਸਲਵਾਰ ਦੀ ਮੂਹਰੀਆਂ ਵਾਲੀ ਸਿਲਾਈ ਲਾਉਂਦੇ ਹਾਂ, ਇੱਕ ਸਾਈਡ ਵਾਲਾ ਕੱਪੜਾ ਵੱਧਦਾ ਘੱਟਦਾ ਹੁੰਦਾ, ਉਹ ਨਹੀਂ ਵੱਧਦਾ ਘੱਟਦਾ। ਅਤੇ ਦੂਸਰਾ ਜੀ ਇੱਕ ਹੋਰ ਤਰੀਕਾ ਗਾ, ਆਪਾਂ ਜਦੋਂ ਵੀ ਦੋਨੋਂ ਕੁੰਦੇ ਕਟਿੰਗ ਕਰ ਲਏ, ਇਸ ਤੋਂ ਬਾਅਦ ਜੀ ਆਪਾਂ ਨੇ ਕੁੰਦੇ 'ਤੇ ਵੀ ਚਾਰੇ ਕੁੰਦਿਆਂ ਨੂੰ ਇਕੱਠੇ ਰੱਖ ਕੇ ਇਹਦਾ ਜਿਹੜਾ ਵੀ ਫਾਲਤੂ ਵੱਧ ਘੱਟ ਕੱਪੜਾ ਪਹਿਲਾਂ ਹੀ ਕਾਟ ਪਾ ਦਿਓ, ਤਾਂ ਆਪਣਾ ਜਿਹੜਾ ਮੂਹਰੀ ਦੀ ਸਿਲਾਈ ਵੇਲੇ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ। ਇਹ ਦੇਖੋ ਜੀ, ਮੈਂ ਨਿਸ਼ਾਨ ਲਾ ਲਏ ਸੀ, ਹੁਣ ਆਪਾਂ ਨੇ ਇਹਦੀ ਕਟਿੰਗ ਕਰਤੀ। ਤੁਹਾਨੂੰ ਮੈਂ ਥੋੜ੍ਹਾ ਜਿਹਾ ਵੀ ਪਾਸੇ ਹਟਾ ਕੇ ਨਿਸ਼ਾਨ ਜਿੱਥੇ ਕਟਿੰਗ ਕਰੀ ਹੈ ਦਿਖਾ ਰਹੀ ਹਾਂ। ਇਸ ਤਰੀਕੇ ਨਾਲ ਤੁਸੀਂ ਇਹਨਾਂ ਦੀ ਕਟਿੰਗ ਕਰ ਲਿਓ। ਦੇਖੋ, ਇੱਕ ਦੀ ਝੋਲੀ ਇੱਧਰੋਂ ਰਹਿ ਗਈ, ਦੂਸਰੇ ਦੀ ਇਹਦੀ ਉਲਟ ਸਾਈਡ ਤੋਂ ਰਹਿ ਜੂ। ਹੁਣ ਆਪਾਂ ਨੌ ਇੰਚ ਇੱਥੋਂ ਝੋਲੀ ਦਾ ਕੱਪੜਾ ਕੱਢ ਦੇਣਾ ਜੀ। ਇਸ ਤਰੀਕੇ ਨਾਲ ਇੱਥੋਂ ਆਪਾਂ ਝੋਲੀ ਦੀ ਕੱਟ ਪਾਉਣੀ ਹੈ। ਤਾਂ ਇਸ ਤਰੀਕੇ ਨਾਲ ਆਪਣੀ ਸਲਵਾਰ ਦੀ ਹੈ ਜਿਹੜੀ ਕਟਿੰਗ ਹੋ ਗਈ, ਹੈ ਨਾ। ਬਿਲਕੁਲ ਸੌਖਾ ਤਰੀਕਾ ਜੀ। ਅਤੇ ਥੋੜ੍ਹੀ ਜਿਹੀ ਇੱਕ ਚੀਜ਼ ਹੋਰ ਰਹਿ ਗਈ, ਜਿਵੇਂ ਕਈ ਵਾਰੀ ਕੋਈ ਐ ਹੁੰਦਾ ਗੇ ਵੀ ਸਲਵਾਰ ਭਾਰੀ ਹੁੰਦੀ ਹੈ ਪਰ ਮੂਹਰੀਆਂ ਕੋਲ ਉਹਦੇ ਢਾਲ ਪਾਈ ਹੋਈ ਹੁੰਦੀ ਹੈ। ਇਹਦੀ ਮੈਂ ਤੁਹਾਨੂੰ ਮੂਹਰੀਆਂ ਕੋਲੋਂ ਢਾਲ ਵੀ ਪਾਉਣੀ ਦੱਸੂੰਗੀ। ਹੁਣ ਦੇਖੋ, ਆਪਾਂ ਨੇ ਚਾਰੇ ਜਿਹੜੇ ਪੱਲੇ ਨੇ ਸਲਵਾਰ ਦੇ ਕੁੰਦੇ ਨੇ, ਇਹਨਾਂ ਨੂੰ ਆਪਾਂ ਨੇ ਉੱਪਰ ਰੱਖ ਲਿਆ, ਇਕਸਾਰ ਕਰਨਾ, ਮਤਲਬ ਕਿ ਕੋਈ ਉੱਚਾ ਨੀਵਾਂ ਵੱਧ ਘੱਟ ਨਾ ਰਹਿ ਜੇ। ਇਹਨੂੰ ਤੁਸੀਂ ਇਸ ਤਰ੍ਹਾਂ ਚਾਰਾਂ ਨੂੰ ਇਕੱਠੇ ਕਰ ਲਿਓ। ਅਤੇ ਫਿਰ ਇਸ ਤੋਂ ਬਾਅਦ ਆਪਾਂ ਨੇ ਮੂਹਰੀ ਕੋਲੇ ਥੋੜ੍ਹੀ ਜਿਹੀ ਛਾਂਟੀ ਪਾਉਣੀ ਹੈ। ਛਾਂਟੀ ਪਾਉਣ ਨਾਲ ਕੀ ਹੈਗਾ, ਕਈ ਵਾਰੀ ਆਪਾਂ ਨੂੰ ਹੁੰਦਾ ਗਾ ਵੀ ਉੱਪਰੋਂ ਸਲਵਾਰ ਭਾਰੀ ਚਾਹੀਦੀ ਹੈ ਅਤੇ ਮੂਹਰੀਆਂ ਕੋਲੋਂ ਸਟੇਟ ਜਿਹੀ ਚਾਹੀਦੀ ਹੈ।
ਉਹਦੇ ਵਿੱਚ ਉਹਦੇ ਲਈ ਲਗਭਗ ਆਪਾਂ ਥੋੜ੍ਹੀ ਥੋੜ੍ਹੀ ਜਿਹੀ ਜਿਵੇਂ ਦੋ ਦੋ ਡੇਢ ਡੇਢ ਕੁ ਇੰਚ ਦੀ ਢਾਲ ਪਾ ਦਾਂਗੇ। ਮੂਹਰੀ ਕੋਲੋਂ ਆਪਾਂ ਨੇ ਅੱਧਾ ਕੁ ਇੰਚ ਤੋਂ ਸ਼ੁਰੂ ਕਰਨੀ ਹੈਗੀ, ਫਿਰ ਆਪਾਂ ਜਿੰਨੀ ਮਰਜ਼ੀ ਸਟੇਟ ਰੱਖੀ ਜਾਓ, ਵੀ ਮਤਲਬ ਕਿ ਡੇਢ ਦੋ ਇੰਚ ਤੱਕ ਆਪਾਂ ਢਾਲ ਪਾ ਸਕਦੇ ਹਾਂ, ਵੀ ਇਸ ਤੋਂ ਵੱਧ ਵੀ ਨਹੀਂ ਪਾ ਸਕਦੇ ਕਿਉਂਕਿ ਫਿਰ ਜ਼ਿਆਦਾ ਬਿਲਕੁਲ ਐ ਪਜਾਮੀ ਜਿਹੀ ਬਣ ਜਾਂਦੀ ਹੈਗੀ। ਇਹ 'ਚੋਂ ਆਪਾਂ ਸੈਂਦੀ ਸੈਂਦੀ ਸੈਂਟਰ ਜੇ 'ਚ ਜਾ ਕੇ ਫਿਰ ਪਹਿਲਾਂ ਦੇਖੋ ਅੰਦਰ ਨੂੰ ਪਾਤੀ, ਫਿਰ ਇਹਨੂੰ ਆਪਾਂ ਝੋਲੀ ਵਾਲੀ ਸਿਲਾਈ ਉਹਦੇ ਨਾਲ ਮਿਲਾ ਦਾਂਗੇ। ਉੱਥੋਂ ਆਪਣੀ ਜਿਹੜੀ ਸਲਵਾਰ ਹੈ ਸੈਮੀ ਪਟਿਆਲਾ ਸਲਵਾਰ ਦੀ ਕਟਿੰਗ ਹੋ ਜੂਗੀ। ਸੌਖਾ ਤਰੀਕਾ ਜੀ ਬਿਲਕੁਲ। ਤੁਹਾਨੂੰ ਮੈਂ ਟੇਬਲ ਦੇ ਉੱਤੇ ਸਲਵਾਰ ਕੱਟਣੀ ਸਿਖਾਉਂਗੀ, ਉਹ ਤਰੀਕਾ ਸਾਰਿਆਂ 'ਚੋਂ ਸੌਖਾ ਗਾ, ਤੁਸੀਂ ਬਾਕੀ ਸਾਰੇ ਤਰੀਕੇ ਭੁੱਲ ਜਾਓਗੇ। ਬਾਕੀ ਤੁਹਾਨੂੰ ਇਹ ਕੈਮਰਾ ਨੀਚੇ ਵਿਛਾਏ ਹੋਣ ਕਰਕੇ ਘੱਟ ਉਹ ਹੁੰਦਾ, ਬਾਹਲੀ ਜ਼ਿਆਦਾ ਢਾਲ ਵੀ ਨਹੀਂ ਮੈਂ ਪਾਈ ਹੈਗੀ। ਤੁਹਾਨੂੰ ਮੈਂ ਕੈਮਰਾ ਘੁਮਾ ਕੇ ਦਿਖਾ ਰਹੀ ਹੈਗੀ। ਇਹ ਦੇਖੋ ਜੀ, ਜ਼ਿਆਦਾ ਢਾਲ ਨਹੀਂ ਹੈਗੀ ਆਪਣੀ, ਨੋਰਮਲ ਜੀ ਆਪਾਂ ਨੇ ਜਿਹੜੀ ਸਟੇਟ ਕੀਤੀ ਹੈ ਮੂਹਰੀ ਕੋਲੋਂ। ਇਸ ਨਾਲ ਜੀ ਆਪਾਂ ਜਦੋਂ ਮੂਹਰੀ ਦੀ ਸਿਲਾਈ ਲਾਵਾਂਗੇ ਉਹ ਸੌਖੀ ਅਤੇ ਵਧੀਆ ਲੱਗ ਜੂਗੀ। ਕੱਲ੍ਹ ਨੂੰ ਆਪਾਂ ਕੁੜਤੀ ਦੀਆਂ ਕਾਟਾਂ ਬਾਰੇ ਵੀਡੀਓ ਬਣਾਵਾਂਗੇ ਜੀ। ਇਹ ਦੇਖੋ, ਮੈਂ ਇਸ ਤਰ੍ਹਾਂ ਕੱਪੜਾ ਫੋਲਡ ਕਰਕੇ ਇਹਨਾਂ ਨੂੰ ਬੰਨ੍ਹ ਕੇ ਰੱਖ ਦੂੰਗੀ।